ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ 29 ਸਤੰਬਰ 2025, ਸਮਾਂ ਕੁ ਸਵੇਰ ਦੇ 11 ਕੁ ਵਜੇ ਦਾ ਜੀ। ਤੇ ਵੀਰ ਕੋਲ 4 ਪਸ਼ੂ ਵਿਕਾਊ ਆ ਜੀ, ਤੇ ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਰ ਦਾ ਨਾਮ ਹੈਗਾ ਗੁਰਲਾਲ ਸਿੰਘ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਣੇ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਕਾਇਮ ਸੇ ਤਾਂ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ, ਬਸ ਚੜ੍ਹਦੀ ਕਲਾ ਬਸ ਜੀ।
ਠੀਕ ਹੈ ਜੀ। ਤੇ ਕਿੰਨੇ ਪਸ਼ੂ ਵਿਕਾਊ ਆ ਜੀ ਅੱਜ ਆਪਣੇ?
ਵੀਰ ਆਪਣੇ ਕੋਲ ਚਾਰ ਨਗ ਆ ਜੀ।
4 ਨਾਗ ਆ ਗਏ ਹਨਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। 3 ਮੱਝਾਂ ਇੱਕ ਕੱਟਾ।
ਹਾਂਜੀ, ਇੱਕ ਤਿੰਨ ਮੱਝਾਂ ਕੱਟਾ।
ਠੀਕ ਹੈ ਜੀ। 2 ਗੱਭਣ ਤਿਆਰ ਹੈ ਜੀ?
ਹਾਂਜੀ, ਦੋ ਗੱਭਣ ਤਿਆਰ ਆ, ਇੱਕ 8 ਮਹੀਨੇ ਗੱਭਣ, ਇੱਕ ਲਾ ਲਓ ਤੁਸੀਂ 40 ਦਿਨ ਰਹਿੰਦੇ, 8.5 ਦੀ ਲਾ ਲਓ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਇੱਕ ਤਾਜੀ ਸੂਈ ਆ, 15 20 20 ਦਿਨ ਲਾ ਲਓ, 25 ਦਿਨ ਵਾਲੇ ਸਾਹਮਣੇ ਕੱਟੀ ਆ।
ਤੇ ਇੱਕ ਤਾਜੀ ਸੱਜਰ ਹੈ। ਠੀਕ ਹੈ ਜੀ, ਠੀਕ।
ਹਾਂਜੀ, ਤੇ ਇੱਕ ਕੱਟਾ ਵਾ ਮੋਹਰਾ, ਪਿਓਰ ਮੋਹਰਾ।
ਤੇ ਠੀਕ, ਮੋਹਰਾ ਦਾ ਕੱਟਾ ਲਓ ਜੀ ਹਨਾ।
ਹਾਂਜੀ ਹਾਂਜੀ,
ਤੇ ਕਰਾਓ ਫਿਰ ਪਹਿਲੇ ਜਾਣਕਾਰੀ।
ਇਹ ਵੀਰ ਨੀਲੀ ਰਾਵੀ ਦੀ ਆ। ਇਹ 10 ਤਰੀਕ ਨੂੰ, 11 ਮਹੀਨੇ 10 ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ ਵੀਰ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਵੀਰ ਜੀ।
ਸੂਆ ਕਿੰਨਵਾ ਜੀ? ਦੂਜਾ ਸੂਆ।
ਹਾਂਜੀ, ਪਿਓਰ ਨੀਲੀ ਦੀ ਆ ਇਹਦੇ।
ਠੀਕ, ਬਿਲਕੁਲ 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 ਜੀ।
ਹਾਂਜੀ,
ਕਰੋ ਜੀ ਮਾਰਕਿੰਗ ਚੈੱਕ ਹੈ ਪੂਰੀ। ਤੇ ਲਿਆਓ ਖੋਲ ਕੇ ਵੀਰ ਜੀ। ਲਓ ਜੀ,
ਥੋੜੇ ਵੀਰ ਵੇਚੀ।
ਕੁਆਲਿਟੀ ਕਰੋ ਜੀ ਚੈੱਕ ਹੈ।
ਹਾਂਜੀ ਹਾਂਜੀ, ਪੂਰਾ ਨਗੀਨਾ ਇਹਦੇ।
ਟੇਢਾ ਕੱਟ, ਪੂਰਾ ਪੂਰਾ ਟੇਢਾ ਕੱਟ, ਤੇ ਸਿੰਗੀ ਸੁੰਗੀ ਕਰੋ ਜੀ ਚੈੱਕ।
ਹਾਂਜੀ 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 ਹਾਂਜੀ
ਤੇ ਵੀਰ ਜੀ ਪਿਛਲੇ ਸੂਏ ਦਾ ਕੀ ਰਿਕਾਰਡ ਕੁਰਿਆ ਦਾ?
ਵੀਰ, 11-12 ਲੀਟਰ ਦਾ ਕਰ ਰਿਹਾ ਪਿਛਲੇ ਸੂਏ।
ਮਾੜਾ ਲੰਮਾ ਤੋਰ ਲਓ ਇਹਨੂੰ।
ਹਾਂਜੀ
11-12 ਲੀਟਰ ਦਾ।
ਹਾਂਜੀ ਹਾਂਜੀ,
ਤੇ ਲਓ ਜੀ, ਕਰੋ ਜੀ ਚੈੱਕ। ਨੀਲੀ ਰਾਵੀ ਪੂਰੀ ਪੂਰੀ ਮਾਰਕਿੰਗ ਹੈ।
ਐ ਪਿਓਰ ਨੀਲੀ ਦੀ ਇਹਦੇ। ਮਗਰਲਾ ਵੇਖੋ, ਪਜਾਮਾ ਕੀ ਜਰਾਬਾਂ, ਪਜਾਮਾ ਜਿਹੜਾ ਜਰਾਬਾਂ ਦੇ ਜਰਾਬਾਂ ਚੜੀਆਂ, ਪਰ ਮੈਨੂੰ ਪਜਾਮਾ ਚੜਿਆ ਵਾ।
ਬਿਲਕੁਲ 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 ਜੀ।
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖ ਲਓ, ਇਹਨਾਂ ਕੋਈ ਆਖੇ ਲੈ ਰਾਜਾ ਘੱਟ ਲਗੋਇਆ, ਪੂਰਾ ਕੱਟਿਆ।
ਲਓ ਜੀ, ਕਰੋ ਜੀ ਚੈੱਕ। ਹਾਂਜੀ ਹਾਂਜੀ, ਲਓ ਜੀ, ਕਰੋ ਜੀ ਚੈੱਕ।
ਹਾਂਜੀ,
ਤੇ ਸੂਆ ਆਰ ਕੇ ਦੂਸਰਾ ਹਨਾ ਜੀ।
ਦੂਸਰਾ ਸੂਆ, ਦੂਸਰਾ ਸੂਆ ਵੀਰ।
ਤੇ ਪਿਛਲੇ ਸੂਏ 11-12 ਲੀਟਰ ਦਾ ਰਿਕਾਰਡ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਥਣ ਥੁਣ ਕਿਵੇਂ ਹੈ ਚਵਾਈ?
ਥਾਣ ਥਾਣ ਵੀਰ ਇੱਕ ਨੰਬਰ ਥਾਣੇ ਦੇ ਇਹਦੇ।
ਠੀਕ ਹੈ ਜੀ, ਥਣ ਥੁਣ ਓਕੇ ਹੈ ਪੂਰੇ।
ਹਾਂਜੀ, ਐ ਓਕੇ ਥਾਣਾ ਵੀਰ ਨੇ ਬਾਹਰ ਆ ਤਾਂ ਤੀ ਉਹਨਾਂ ਦੇ ਘਰੇ ਘਰ ਦੀਆਂ ਵੀਰ ਨੇ ਬਰੀਡ ਹੀ ਆ ਉਹਦੀ, ਇੱਕ ਰੱਖ ਲਈ ਕੱਟੀ, ਉਹਨਾਂ ਰੱਖ ਲਈ ਆ ਕੱਟੀ, ਪਿਓਰ ਇਦਾਂ ਨੀਲੀ ਦੀ ਆ ਕੱਟੀ ਰੱਖ ਲਈ, ਮੱਝ ਉਹਨਾਂ ਦੇ ਦਿੱਤੀ ਆ।
ਅੱਛਾ ਜੀ, ਠੀਕ ਹੈ ਜੀ।
ਡੰਗਰ ਉਹਨਾਂ ਬਾਹਰ ਜਾਣਾ ਵੀਰ ਨੇ, ਘਰ ਦਾ ਡੰਗਰ ਸਾਂਭਣੀ ਨੇ ਤਾਂ ਵੀਰ ਨੇ ਦਿੱਤੀ ਆ।
ਮੱਝ ਦੇਤੀ। ਅੱਛਾ ਜੀ, ਕੋਈ ਨਹੀਂ, ਬੰਦ ਹੋ ਵੀਰ ਜੀ, ਲੈ ਜਾਓ ਜੀ, ਕਰੋ ਜੀ ਚੈੱਕ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਰੇਟ ਵੀਰ ਅਜੇ ਤਿਆਰ ਹੁੰਦੀ ਆ, ਹੋ ਗਿਆ ਭਾਵੇਂ ਲੱਖ ਸਵਾ ਲੱਖ ਦੀ ਆ, ਆਪਾਂ ਵੀਰ ਹਿਸਾਬ ਨਾਲ ਹੀ ਦੇ ਦੇਣੀ ਆ।
ਹਾਂਜੀ, ਕੀ ਰੇਟ ਰੂਟ ਕਰਨਾ ਜੀ?
ਇਹ ਵੀਰ ਆਪਾਂ 80,000 ਦੀ ਦੇ ਦਈਏ,
ਕਰੋ ਥੋੜਾ ਬੜਾ ਲੈਸ ਹੋਰ। ਹਾਂ ਨਾ, ਇੱਕੋ ਰੇਟ ਦੱਸ ਦਿਓ ਜਿੰਨੇ ਚ ਆਪਾਂ ਦੇ ਦੇਣੀ ਆ।
75,000 ਚ ਪਹੁੰਚ ਕਰ ਦਈਏ।
75,000 ਚ ਪਹੁੰਚ।
ਹਾਂਜੀ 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 ਹਾਂਜੀ,
ਠੀਕ ਹੈ ਜੀ, ਠੀਕ। ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਜੀ।
ਅਗਲੀ ਵੀਰ ਅੱਠਾਂ ਪੂਰੇ 8 ਮਹੀਨੇ ਗੱਭਣਾ, ਕੱਲ ਵੀ ਡਾਕਟਰ ਚੈੱਕ ਕਰਾਈਏ, ਆਪਾਂ ਠੰਡਾ ਟੀਕਾ ਵੀ ਲਵਾਇਆ ਵਾ।
ਠੀਕ ਹੈ ਜੀ, ਪਿਓਰ ਮੋਹਰਾ ਆ ਗਈ ਹੈ।
ਹਾਂਜੀ ਹਾਂਜੀ, ਪਿਓਰ ਮੋਹਰਾ ਜੀ, ਪਿਓਰ ਮੋਹਰਾ ਜੀ।
ਤੇ ਕਿੰਨਵਾਂ ਸੂਆ ਸਾਹਿਬ ਵੀਰ ਜੀ?
ਇਹ ਵੀਰ ਕੋਈ ਭਾਵੇਂ ਦੂਜਾ ਮੰਨ ਲਏ, ਉਹਦਾ ਘਰ ਦੇ ਜਦੋਂ ਲਿਆਂਦੀ ਤਾਂ ਪਹਿਲਾਂ ਹੀ ਜਾਂਦੇ ਆ।
ਅੱਛਾ ਜੀ।
ਆਂਦੇ ਪਹਿਲੇ ਸੂਏ ਸੂਣਾ ਨੇ, 8 ਮਹੀਨਿਆਂ ਦੀ ਗੱਭਣ, ਪੂਰੇ 8 ਮਹੀਨਿਆਂ ਦੀ।
ਅੱਛਾ ਜੀ।
ਤੇ ਅਗਲਾ ਭਾਵੇਂ ਸਮਝਣਾ ਵੀਰ ਜਿੰਨਾ ਮਰਜ਼ੀ ਮੰਨ ਲੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਥਣ ਥੁਣ
ਹਾਂ, ਥੋੜੇ ਇੱਕ ਨੰਬਰ ਵੀਰੇ ਦਾ।
ਓਕੇ ਆ ਜੀ।
ਓਕੇ ਵੀਰ ਜੀ, ਓਕੇ, ਪੂਰੀ ਟਿੱਪ ਲਿਆਂਦੀ ਆ।
ਦੂਸਰਾ ਸੂਆ ਮੰਨ ਲਏ ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ, ਲਿਆਓ ਜੀ ਖੋਲ ਕੇ। ਬਾਕੀ ਅਗਲੇ ਦਾ ਗੈਸ ਆ ਹਨਾ ਜੀ।
ਵੇਲੋ ਇੱਕ। ਹਾਂਜੀ ਹਾਂਜੀ, ਇੱਕ ਵੀ ਵਾਲ ਵੀਰ ਚਿੱਟਾ ਨਹੀਂ, ਵੇਖ ਲਓ, ਪਿਓਰ।
ਬਿਲਕੁਲ ਬਿਲਕੁਲ, ਪਿਓਰ ਮੋਹਰਾ।
ਹਾਂਜੀ, ਕੁੰਡੀ ਜੂਰ।
ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ, ਮਾਰਕਿੰਗ ਕਰੋ ਪੂਰੀ ਓਕੇ ਹੈ, ਪੂਰੀ ਜੈਡ ਬਲੈਕ ਜੀ।
ਹਾਂਜੀ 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 ਹਾਂਜੀ, ਐ ਪੂਰੀ ਜੈਡ ਬਲੈਕ ਤੇ।
ਹਾਂਜੀ, ਜਾਣ ਦਿਓ ਜੀ। ਤੇ ਕਿੰਨੇ ਕਿੰਨੇ ਦਿਨ? 8 ਮਹੀਨੇ ਲੱਗ ਗਏ ਵੀ ਜੀ।
ਹਾਂ ਵੀਰ, ਪੂਰੇ 8 ਮਹੀਨੇ ਹੋ ਗਏ ਆ। ਕੱਲ ਡਾਕਟਰ ਆਪਾਂ ਚੈੱਕ ਕਰਾਈ, ਠੰਡਾ ਟੀਕਾ ਲਵਾਇਆ ਵਾ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਵੀਰ ਐਵੇਂ ਭੈਣ ਭਰਾ ਕੋਈ ਖਰਾਬ ਹੁੰਦਾ ਵਾ, ਅਗਲਾ ਆਪਾਂ ਨੂੰ ਚੰਗਾ ਮਾੜਾ ਆਖੇ, ਆਪਾਂ ਉਹਨੂੰ ਆਖੀਏ, ਪਹਿਲਾਂ ਆਪਾਂ ਤਸੱਲੀ ਕਰਕੇ ਲਿਆਈਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਤੇ ਕੀ ਰੇਟ ਰੂਟ ਗੁਰਲਾਲ ਵੀਰੇ ਦਾ?
ਹਾਂਜੀ, ਇਹ ਰੇਟ ਵੀਰ 65,000 ਕਰ ਲਈਏ,
ਹਾਂ ਨਾ, ਆਪਾਂ ਇੱਕੋ ਰੇਟ ਦੱਸ ਦਿਓ,
60,000 ਦੀ ਦੇ ਦਈਏ,
ਇੱਕੋ ਰੇਟ ਦੱਸ ਦਿਓ।
55,000 ਚ ਪਹੁੰਚ ਕਰ ਦਈਏ ਫਿਰ।
ਲਓ ਜੀ, 55,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਹੈ।
55 ਪਹੁੰਚ। ਹਾਂ, 100 ਕਿਲੋਮੀਟਰ ਪਹੁੰਚ ਤੇ ਕਿੰਨਾ ਹੀ ਆ, ਜਿਹੜਾ ਕੋਈ ਵੀਰ ਲੈ ਯਾਦ ਹੀ ਕਰੂਗਾ।
ਲਓ ਜੀ, ਤੋਹਫਾ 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 ਹਨਾ ਜੀ।
ਹਾਂਜੀ ਹਾਂਜੀ, 2 ਮਹੀਨੇ ਸਾਹਮਣੇ ਦਾ ਵੀਰ 80-90 ਲੱਖ ਰੁਪਏ ਦੀ ਆ।
ਲਓ, ਸੀਲ ਸਲਾਗੇ ਵੀ ਪੂਰੀ ਹੈ।
ਐ ਠੀਕ ਠੀਕ ਆ, ਸੀਸ ਲੱਖ ਪੂਰੀ ਦੇ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ,
ਤੇ 55,000 ਚ ਪਹੁੰਚ ਪਹੁੰਚ।
55,000 ਚ 100 ਕਿਲੋਮੀਟਰ ਪਹੁੰਚ ਆ। ਹਾਂਜੀ ਹਾਂਜੀ,
ਠੀਕ ਹੈ, ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਵੀਰ ਜੀ।
ਤੇ ਵੀਰ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ।
ਹਾਂਜੀ, ਉਹ ਜਿਹੜੇ ਦੂਜਿਆਂ ਦੇ ਭਾਵੇਂ ਆਪਾਂ ਤੀਜਾ ਮੰਨ ਲਈਏ, ਆਪਣੀ ਸਮਝਿਆ।
ਹਾਂਜੀ, ਬਿਲਕੁਲ ਜੀ, ਕਰੋ ਜੀ
ਹਾਂਜੀ ਹਾਂਜੀ, 20-25 ਦਿਨ ਹੋ ਗਿਆ ਮਗਰ ਕੱਟੀ ਵੀਰ,
ਫੇਸ ਚੈੱਕ। ਕਿੰਨੇ ਦਿਨ?
ਕੋਈ 20 ਦਿਨ ਮੰਨ ਲਏ, ਕੋਈ 25 ਦਿਨ ਮੰਨ ਲਏ, ਕੋਈ ਮਹੀਨਾ ਮੰਨ ਲਏ।
ਆ ਕੱਟੀ ਜੇ ਮਗਰ।
ਹਾਂਜੀ, ਇਹ ਕੱਟੀ ਮਗਰ ਤੇ ਪਿਓਰ, ਹਾਂ, ਪਿਓਰ ਮੋਹਰਾ ਦੀ ਜੇ।
ਠੀਕ ਹੈ ਜੀ, ਪਿਓਰ ਮੋਹਰਾ। ਹਾਂਜੀ, ਤੇ ਮਦਰ ਨੀਲੀ ਜਾ ਜਾਂਦੀ ਹੈ ਨਾ ਜੀ।
ਹਾਂਜੀ, ਮਦਰ ਨੀਲੀ ਆ ਜਾਂਦੀ ਆ। ਇਹ ਟੀਕੇ ਦੀ ਕੱਟੀ ਵੀਰ ਬਾਨੀ ਬੜੀ, ਕੱਟੀ ਬੜੀ ਬਾਨੀ ਆ।
ਲਓ ਜੀ, ਬਿਲਕੁਲ ਬਿਲਕੁਲ। ਅੱਛਾ, ਟੀਕੇ ਦੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਮਾਰਕਿੰਗ ਕਰੋ ਚੈੱਕ। ਲਿਆਓ ਵੀਰ ਜੀ ਖੋਲ ਕੇ। ਲਓ ਜੀ, ਫੇਸ ਦੇ ਥੱਲੇ ਮੂੰਹ ਦੇ ਨਿਸ਼ਾਨ ਵਾਈਟ ਤੇ ਪ੍ਰੋਪਰ ਜਰਾਬਾਂ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਕਰੋ ਚੈੱਕ। ਵੀਰ ਜੀ, ਕਿੰਨਾ ਦੁੱਧ ਆ ਇਸ ਟਾਈਮ?
ਦੁੱਧ ਵੀਰ ਇਸ ਟਾਈਮ 9 ਕਿਲੋ ਆ, 9 ਕਿਲੋ ਪੱਕਾ ਦੁੱਧ, ਪੱਕਾ ਵੀਰ, ਤਸੱਲੀ ਆ ਦੁੱਧ।
9 ਕਿਲੋ ਪੱਕਾ, ਤਸੱਲੀ ਵਾਲਾ, ਕੰਡੇ ਵਾਲਾ।
ਹਾਂਜੀ ਹਾਂਜੀ, ਤੇ ਆਨਲਾਈਨ ਮੰਗਾਉਣਾ ਕੋਈ 8 ਮੰਨ ਲਏ ਕੋਈ ਵੀਰ ਮੇਰਾ।
ਬਾਕੀ ਕੋਈ ਵੀ ਤਸੱਲੀ ਕਰ ਲਿਆ ਆਪਣੀ। ਥਣ ਵੀ ਵਾਈਟ ਇੱਕ ਹੈ।
ਥਣ ਵੀ ਵਾਈਟ, ਇੱਕ ਵਾਈਟ ਥਣ।
ਠੀਕ ਹੈ ਜੀ, ਲਓ ਜੀ, ਕਰੋ ਜੀ ਚੈੱਕ। ਜਾਂਦੇ ਵੀਰ ਜੀ।
ਇਹ ਦੁੱਧ ਵੱਧ ਜਾਣਾ ਵੀਰ, ਵੰਡ ਵੁੰਡ ਪਵੇ ਇਹਨੂੰ।
ਬਿਲਕੁਲ ਬਿਲਕੁਲ, ਸੇਵਾ ਜਿੰਨੀ ਹੋਊਗੀ ਓਨਾ ਪਸ਼ੂ ਵੱਧ ਜਾਂਦਾ।
ਹਾਂ, ਸੇਵਾ ਨਾਲ ਦੁੱਧ ਵੀਰ ਸੇਵਾ ਦਾ ਹੀ ਆ।
ਬਿਲਕੁਲ ਬਿਲਕੁਲ ਜੀ।
ਤੇ ਗੁਰਲਾਲ ਵੀਰ, ਕੀ ਰੇਟ ਰੂਟ ਫਿਰ ਇਹਦਾ?
ਹਾਂਜੀ ਹਾਂਜੀ। ਰੇਟ ਵੀਰ ਜਿੱਦਾਂ ਦੀ ਹੈਗੀ ਭਾਵੇਂ 85 ਕਰ ਲਈਏ, ਜਿੱਦਾਂ ਦੀ ਹੈਗੀ 80 85 ਕਰ ਲਈਏ।
ਹਾਂਜੀ, ਨਹੀਂ ਆਪਾਂ ਦੇਣ ਵਾਲਾ ਹਾਂ ਨਾ, ਬਿਲਕੁਲ ਬੇਲ ਵੀ ਵੱਡੀ।
ਹਾਥੀ ਵਰਗੀ ਮੱਝ ਵੇ ਕਿੱਡੀ ਵੇਲ, ਵੱਡੀ ਵੇਲ ਆ ਤੇ।
ਹਾਂਜੀ, ਤੇ ਹਾਂ ਨਾ ਆਪਾਂ ਦੇਣ ਵਾਲਾ ਰੇਟ
80 ਕਰ ਦਈਏ,
ਜਿਹੜਾ ਉੜਦੀ ਚੱਲ ਜਾਵੇ ਕਰਮਾਂ ਵਾਲੀ।
76,000 ਚ ਪਹੁੰਚ ਕਰ ਦਈਏ ਫਿਰ।
ਲੈ ਜੀ, 76,000 ਚ 100 ਕਿਲੋਮੀਟਰ ਪਹੁੰਚ।
76,000, 100 ਕਿਲੋਮੀਟਰ ਪਹੁੰਚ, 100 ਕਿਲੋਮੀਟਰ ਪਹੁੰਚ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਠੀਕ। ਲਓ ਜੀ, ਉੜਦੀਆਂ ਵਾਲਾ ਕੰਮ ਆ। ਲਓ ਆਹ ਕੱਟੀ ਜੇ ਮਗਰ ਇੱਕ ਰੰਗ ਵਾਲੀ, ਤੇ ਅੱਗੇ ਆ ਗਿਆ ਜੀ ਕੱਟਾ।
ਹਾਂਜੀ। ਕੱਟਾ ਆ ਗਿਆ ਜੀ।
ਲਓ ਜੀ, ਸਿੰਗੀ ਸੁੰਗੀ ਕਰੋ ਜੀ ਪਹਿਲੋਂ ਚੈੱਕ ਇਹਦੀ।
ਹਾਂਜੀ।
ਲਿਆਓ ਵੀਰੇ ਦਾ ਫੇਸ ਘੁਮਾ ਇਹਨੂੰ। ਇੱਧਰ ਦੇਖੋ ਜੀ, ਪੂਰੀ ਗੋਲ ਸਿੰਗੀ, ਖੀਰਾ।
ਇਹ ਮੋਹਰਾ ਗੋਲ, ਇਹ ਖੀਰਾ ਵੀਰ,
ਅੱਛਾ ਜੀ, ਖੀਰਾ ਕੱਟਾ ਆ ਗਿਆ। ਲਓ ਜੀ,
ਆ ਡਰਦਾ ਕੈਮਰੇ ਕਰਕੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਪੁੱਤ। ਵੇਖੋ ਵੀਰ ਖੀਰਾ ਨੇ, ਇੱਕ ਵੀ ਦੰਦ ਨਹੀਂ ਬੰਨਿਆ।
ਲਓ ਜੀ, ਕਰੋ ਜੀ ਚੈੱਕ। ਬਿਲਕੁਲ ਜੀ। ਤੇ ਲਿਆਓ ਵੀਰ ਜੀ ਖੋਲ ਕੇ ਇਹਨੂੰ। ਹੈ ਚੰਗਾ ਸਾਂਭਿਆ ਕਿਸੇ ਨੇ, ਹਨਾ ਜੀ? ਹੈ ਗੁਰਲਾਲ ਵੀਰ, ਸਾਂਭ ਸੂੰਭ ਮੇਰੀ
ਹਾਂਜੀ ਹਾਂਜੀ। ਇਹ ਸ਼ਾਮੀ ਰਿਹਾ ਵੀਰ, ਸ਼ਾਮੀ ਰਿਹਾ ਵਾ, ਮੇਰੇ ਪਿਓਰ ਕਾਲਾ ਵਾ ਥੋੜਾ।
ਪਿਓਰ ਪਿਓਰ ਜਾਂ
ਸ਼ਾਮੀ ਰਿਹਾ ਜੋ ਮੱਝ ਵੀ ਦੂਜੀ ਆ ਆਪਾਂ ਲਿਆਂਦੀ, ਉਹ ਵੀ ਸ਼ਾਮੀ ਰਹਿਣ ਚ ਥੋੜਾ ਡੰਗਰ ਭਰਾ ਹੋ ਜਾਂਦਾ।
ਹੋ ਜਾਂਦਾ, ਰੰਗ ਦਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ। ਹੈ ਠੰਡਾ ਧੀਰਾ ਵੀਰ, ਰੇੜੀ ਜੋਲੇ ਕੋਈ ਵੀਰ ਬਰੀਡ ਰੱਖਣੀ ਹੋਵੇ ਸਾਰੇ ਕੰਮਾਂ ਲਈ।
ਲਓ ਜੀ, ਕਰੋ ਜੀ। ਠੀਕ, ਬਿਲਕੁਲ। ਰੇੜੀ ਰੂੜੀ ਦੇ ਵਾਸਤੇ ਤੇ ਕਿਸੇ ਨੇ ਘਰੇ ਰੱਖਣਾ ਵਾ ਬਰੀਡ ਵਾਸਤੇ, ਕਿਸੇ ਪਾਸੇ ਕੋਈ ਕਮੀ ਨਹੀਂ ਹੈ। ਹਜੇ ਤੇ ਹੈਗਾ ਕਰਮਾਂ ਵਾਲਾ ਖੀਰਾ, ਤੇ ਅੱਗੇ ਜਾ ਕੇ ਬੜਾ ਤਗੜਾ ਹੋਊਗਾ ਨਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ। ਜਾਣ ਦਿਓ ਜੀ।
ਵੇ ਲੰਮਾ ਕਿੱਦਾਂ ਵੇ।
ਕੱਦ ਵੇਲ ਵੀ ਪੂਰਾ ਹੈ ਨਾ ਜੀ।
ਹਾਂਜੀ ਹਾਂਜੀ
ਹਜੇ ਤੇ ਜਵਾਨੀ ਭਰਨੀ ਆ ਨੇ।
ਹਾਂਜੀ ਹਾਂਜੀ। ਹਲੇ ਖੀਰਾ ਵੀਰ, 1.5 ਪੌਣੇ 2 ਸਾਲਾਂ ਦਾ ਹਲੇ।
ਬਿਲਕੁਲ ਜੀ। ਤੇ ਵੀਰ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹਦਾ ਕਰ ਲਈਏ 42,000 ਰੁਪਈਆ,
ਹਾਂ ਨਾ, ਹਾਂ ਨਾ, ਇੱਕੋ ਦੱਸ ਦੋ, ਇੱਕੋ ਇੱਕੋ ਹੀ
40 ਕਰ ਦਈਏ, ਇੱਕੋ ਦੱਸ ਦਈਏ 35,000 ਚ ਪਹੁੰਚ ਕਰ ਦਈਏ।
ਦੱਸੋ, ਇੱਕੋ ਹੀ
ਮੈਂ ਨਾ ਦੱਸਤਾ ਜਮ 35,000 ਚ ਪਹੁੰਚ ਪੱਕਾ ਵੀਰ, 35,000 ਚ ਪਹੁੰਚ, 100 ਕਿਲੋਮੀਟਰ 35,000 ਚ ਪਹੁੰਚ।
ਪੱਕਾ। ਲਓ ਜੀ, 35,000 ਦੇ ਵਿੱਚ 100 ਕਿਲੋਮੀਟਰ ਪਹੁੰਚ, ਇਹ ਵੀ ਤੋਹਫਾ ਹਨਾ ਜੀ।
ਹਾਂਜੀ ਹਾਂਜੀ।
ਤੇ ਗੁਰਲਾਲ ਵੀਰ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਨੰਬਰ ਵੀਰ 6239 25250, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਓਕੇ ਵੀਰ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੋਸਤੋ, ਇਹੀ ਆਪਣੇ ਅੱਜ ਦੇ ਨਾਲ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੂਰੀ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।